ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੀਆਂ ਖਾਲਸਾ ਕੁਲਚੇ ਵਾਲੇ ਦੀਆਂ, ਜਿੱਥੇ ਕਿ 13 13 ਦੇ ਨਾਂ ਤੇ ਅੱਜ langar ਲਗਾਇਆ ਗਿਆ ਤੇ ਕੁਲਚੇ ਜਿਹੜੇ ਨੇ ਵਰਤਾਏ ਜਾ ਰਹੇ ਨੇ। ਵੱਡੀ ਤਾਦਾਦ ਵਿੱਚ ਜਿਹੜੇ ਕਿ ਸੰਗਤਾਂ 13 ਰੁਪਏ ਦੇ ਜਿਹੜਾ ਕੁਲਚਾ ਛਕ ਰਹੀ ਆ।
ਜੋ ਗੁਰੂ ਨਾਨਕ ਸਾਹਿਬ ਨੇ 13 ਦਾ ਸਿਧਾਂਤ ਚਲਾਇਆ ਕਿ ਇਹ ਤੇਰਾ ਹੀ ਹੈ, ਉਸ ਮਤਲਬ ਨੂੰ ਲੈ ਕੇ ਜ਼ਿਆਦਾ ਚੱਲਿਆ ਆ।
ਤੇ ਜੇ ਗੱਲ ਕਰੀਏ ਅੱਜ ਕਿੰਨੇ ਜਿਹੜੇ ਕੁਲਚੇ ਤਿਆਰ ਹੋਣਗੇ ਤੇ ਸੰਗਤ ਜਿਹੜੀ ਛਕੂਗੀ ਉਹ?
ਤਕਰੀਬਨ ਆਪਣੇ ਵੱਲੋਂ ਅਸੀਂ ਜੋ ਇੰਤਜ਼ਾਮ ਕਰ ਰਿਹਾ ਆ, ਉਹ 1500 2000 ਕੁਲਚੇ ਦਾ ਹੈਗਾ ਹੈ ਤੇ ਬਾਕੀ ਕੜਾਹ ਬਣਿਆ ਹੋਇਆ ਖੁੱਲਾ ਡੁੱਲਾ।
ਤੇ ਗੁੜ ਵਾਲਾ ਕੜਾਹ ਵੀ ਜਿਹੜਾ ਤੁਹਾਨੂੰ 13 ਰੁਪਏ 'ਚ ਮਿਲੇਗਾ। ਤੁਸੀਂ ਦੇਖ ਸਕਦੇ ਹੋ ਕਿੰਨਾ ਜਿਹੜਾ ਕਿ ਇਹਦੇ ਵਿੱਚ ਪਾਇਆ ਦੇਸੀ ਘਿਓ ਦਾ, ਬਿਲਕੁਲ ਜੀ ਦੇਸੀ ਘਿਓ ਦਾ ਪਾਇਆ ਗਿਆ। ਅਸੀਂ ਦੇਖਿਆ ਵਿਆਹ ਵਰਗਾ ਮਾਹੌਲ ਬਣਾਤਾ ਭਾਈ ਤੁਸੀਂ ਅੱਜ।
ਧੰਨਵਾਦ ਜੀ ਗੁਰੂ ਸਾਹਿਬ ਦਾ।
ਮੈਨੂੰ ਇਸ ਵਾਰ ਅਸੀਂ ਦੇਖਿਆ ਦੋ ਟੋਕਨ ਲਾਏ ਨੇ ਤੁਸੀਂ, ਇੱਕ ਪੀਲਾ ਟੋਕਨ ਲਾਇਆ ਵਾ, ਇੱਕ ਵਾਈਟ ਟੋਕਨ ਲਾਇਆ, ਇਹਦਾ ਕੀ ਮਤਲਬ ਦੋਵਾਂ ਦਾ, ਦਰਸ਼ਕਾਂ ਨੂੰ ਸਮਝਾ ਦਿਓ।
ਸਾਨੂੰ ਕੋਈ 13 ਰੁਪਏ ਦੇਗਾ ਤੇ ਉਹਨੂੰ ਇੱਕ ਟੋਕਨ ਮਿਲ ਗਿਆ, ਜੇ ਕੋਈ 26 ਰੁਪਏ ਦਿੰਦਾ ਵਾ, ਦੋ ਟੋਕਨ ਦੇਗਾ ਤੇ ਉਹਨੂੰ ਇਹ ਦੋ ਦੇ ਦੇਣੇ। ਉਹਨੂੰ ਪਤਾ ਹੈ ਕਿ ਇਹ ਪੀਲੇ ਟੋਕਨ ਦੇ ਦੋ ਕੁਲਚੇ ਦੇਣੇ ਆ, ਜਾਂ ਉਹਨੇ ਇੱਕ 13 ਰੁਪਏ ਦਾ ਕੁਲਚਾ ਲੈ ਲੈਣਾ ਜਾਂ 13 ਰੁਪਏ ਦਾ ਕੜਾਹ ਲੈ ਲੈਣਾ, ਯਾਨੀ ਕਿ 26 ਰੁਪਏ ਹੀ ਅਸੀਂ ਲੈਣੇ ਆ। ਤੇ ਇੱਥੇ ਕੀ ਹੈ ਕਿ ਇੱਕ ਪਰਸਨ ਨੂੰ ਸਿਰਫ ਦੋ ਟੋਕਨ ਹੀ ਮਿਲਣੇ ਆ, ਤੀਜਾ ਟੋਕਨ ਉਹਨੂੰ ਨਹੀਂ ਮਿਲਣਾ। ਸਾਡੇ ਫਾਦਰ ਸਾਹਿਬ ਤੋਂ ਇੱਕ ਰੀਤ ਚੱਲੀ ਆ ਰਹੀ ਆ ਕਿ ਜੋ ਵੀ ਸਾਡੀ ਗੱਲੇ 'ਚ ਸੇਲ ਹੁੰਦੀ ਆ ਨਾ, ਜਦੋਂ ਅਸੀਂ ਘਰ ਜਾਂਦੇ ਆ ਪੈਸੇ ਨਹੀਂ ਗਿਣਦੇ, ਉਹਦੇ ਵਿੱਚੋਂ ਚਾਹੇ 1 ਰੁਪਿਆ ਕੱਢੀਏ ਜਾਂ 1000 ਰੁਪਿਆ ਕੱਢੀਏ, ਉਹ ਪਹਿਲਾਂ ਉਸ ਗੋਲਕ ਦੇ ਪੈਸਿਆਂ 'ਚੋਂ ਪਹਿਲਾਂ daswandh ਨਿਕਲਦਾ। ਜੋ ਉਹ daswandh ਨਿਕਲਦਾ ਹੈ, ਉਹਦੇ ਨਾਲ ਸੇਵਾ ਕੀਤੀ ਜਾਂਦੀ ਹੈ। ਸੈਲਫਿਸ਼ ਕਿਤੇ ਨਾ ਕਿਤੇ ਤਾਂ ਮੈਂ ਵੀ ਹੋਊਂਗਾ, ਮੇਰਾ ਵੀ ਕਿਤੇ ਨਾ ਕੋਈ ਮਤਲਬ ਹੋਏਗਾ, ਲੇਕਿਨ ਮੇਰਾ ਇਹ ਹੈ ਕਿ ਜੋ ਮੇਰੇ ਘਰ ਆਵੇ, ਜਦੋਂ ਉਹ ਜਾਵੇ ਨਾ ਤੇ ਹੱਸਦਾ ਜਾਵੇ, ਬਸ ਮੈਂ ਇਸ ਨੀਅਤ ਨਾਲ ਲੱਗਾ ਹੋਇਆ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਖਾਲਸਾ ਕੁਲਚੇ ਵਾਲਿਆਂ ਦੀਆਂ, ਜਿਨ੍ਹਾਂ ਕਿ ਬਾਬੇ ਨਾਨਕ ਦੀ ਇੱਕ ਪ੍ਰਥਾ ਚੱਲੀ ਸੀ, 13 13 ਜਿਹੜਾ ਕਿ langar ਸ਼ੁਰੂ ਕੀਤਾ ਗਿਆ ਸੀ, ਉਸੇ ਪ੍ਰਥਾ ਨੂੰ ਅੱਜ ਅੱਗੇ ਤੋਰਦੇ ਹੋਏ ਅੱਜ ਖਾਲਸਾ ਕੁਲਚਾ ਵੱਲੋਂ 26 ਸਤੰਬਰ 2024 ਦਿਨ ਵੀਰਵਾਰ ਨੂੰ ਖਾਲਸਾ ਕੁਲਚਾ ਵੱਲੋਂ ਬਾਬੇ ਨਾਨਕ ਦੇ ਨਾਂ ਉੱਤੇ 13 13 ਜਿਹੜਾ ਕਿ ਕੁਲਚਾ ਦਿੱਤਾ ਜਾਊਗਾ ਅਤੇ ਗੁੜ ਵਾਲਾ ਕੜਾਹ ਦਿੱਤਾ ਜਾਊਗਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕੁਲਚੇ ਜਿਹੜੇ ਕਿ ਤਿਆਰ ਹੋ ਰਹੇ ਨੇ ਅਤੇ ਵੱਡੀ ਤਾਦਾਦ ਵਿੱਚ ਅੱਜ ਇੱਥੇ ਜਿੰਨੇ ਵੀ ਕੁਲਚੇ ਲੱਗਣਗੇ, ਸਾਰੇ ਜਿਹੜੇ ਕਿ 13 13 ਰੁਪਏ ਵਿੱਚ ਬਾਬੇ ਨਾਨਕ ਦੇ ਨਾਂ ਦੇ ਵਰਤਾਏ ਜਾਣਗੇ। ਤਸਵੀਰਾਂ ਤੁਹਾਨੂੰ ਵਿਖਾ ਰਹੇ ਆ ਅੰਮ੍ਰਿਤਸਰ ਦੀਆਂ, ਜਿੱਥੇ ਕਿ ਖਾਲਸਾ ਕੁਲਚਾ ਵੱਲੋਂ ਵੱਡੀ ਤਾਦਾਦ ਵਿੱਚ ਅੱਜ ਜਿਹੜੇ ਕਿ ਕਾਰੀਗਰ ਲਗਾ ਕੇ ਤੰਦੂਰ ਵਿੱਚ ਤੁਸੀਂ ਦੇਖ ਸਕਦੇ ਹੋ ਕੁਲਚੇ ਜਿਹੜੇ ਨੇ ਲਾਏ ਜਾ ਰਹੇ ਨੇ। ਆਲੂ ਵਾਲੇ ਕੁਲਚੇ ਤੇ ਹੋਰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕੁਲਚੇ ਨੇ ਇੱਥੇ ਤਿਆਰ ਹੁੰਦੇ ਨੇ। ਗੱਲਬਾਤ ਵੀ ਕਰਾਂਗੇ ਖਾਲਸਾ ਕੁਲਚੇ ਵਾਲੇ ਦੇ ਜਿਹੜੇ ਕਿ ਸੰਚਾਲਕ ਨੇ ਭਾਈ ਅਮਨਦੀਪ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਿਲਕੁਲ ਤੁਹਾਨੂੰ ਤਸਵੀਰਾਂ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ, ਤੇ ਤੁਸੀਂ ਦੇਖ ਸਕਦੇ ਹੋ ਵੀ langar ਜਿਹੜਾ ਹੈਗਾ ਉਹ ਚਾਲੂ ਕਰ ਦਿੱਤਾ ਗਿਆ ਵਾ। ਖਾਲਸਾ ਕੁਲਚਿਆਂ ਵੱਲੋਂ 13 13 ਰੁਪਏ ਦਾ ਜਿਹੜਾ ਕਿ langar ਸ਼ੁਰੂ ਕੀਤਾ ਗਿਆ ਸੀ। ਗੱਲਬਾਤ ਵੀ ਕਰਾਂਗੇ ਖਾਲਸਾ ਭਾਈ ਅਮਨਦੀਪ ਸਿੰਘ ਦੇ ਨਾਲ। ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਪਹਿਲੀ ਜਿਹੜੀ ਆ ਪਰਚੀ ਜਿਹੜੀ ਸ਼ੁਰੂ ਹੋ ਗਈ ਆ ਤੇ ਟੋਕਨ ਜਿਹੜੇ ਦਿੱਤੇ ਜਾਣਗੇ ਉਹਨਾਂ ਨੂੰ ਖਾਲਸਾ ਕੁਲਚਿਆਂ ਵੱਲੋਂ 13 13 ਟੋਕਨ ਦਿੱਤੇ ਜਾਊਗਾ। ਭਾਈ ਸਾਹਿਬ ਜੀ, ਬਾਬੇ ਨਾਨਕ ਨੇ ਪ੍ਰਥਾ ਸ਼ੁਰੂ ਕੀਤੀ ਸੀ 13 13 ਦੀ ਜੀ। ਅੱਜ ਤੁਹਾਡੇ ਵੱਲੋਂ ਪ੍ਰਥਾ ਨੂੰ ਅੱਗੇ ਸ਼ੁਰੂ ਕੀਤਾ ਗਿਆ ਵਾ। ਅੱਜ 13 13 ਰੁਪਏ ਦਾ langar ਲਗਾਇਆ ਗਿਆ ਕੁਲਚਿਆਂ ਦਾ ਤੇ ਗੁੜ ਵਾਲੇ ਕੜਾਹ ਦਾ। ਇਹ ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ?
ਤੇ ਪਹਿਲਾਂ ਸਾਰਿਆਂ ਨੂੰ ਵਾਹਿ ਖਾਲਸਾ ਵਾਹਿ ਫਤਿਹ ਜੀ। ਜੋ ਵੀ ਸੰਗਤ ਦੇਖ ਰਹੀ ਹੈ, ਪਹਿਲਾਂ ਕੀ ਕਿ ਇੱਕ ਸਾਲ ਤੇ ਗੁਰਪੁਰਬ ਦੇ ਉੱਤੇ, ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ langar ਲੱਗਦਾ ਸੀ। langar ਨਹੀਂ ਕਿਹਾ ਜਾ ਸਕਦਾ, ਇੱਕ 13 ਦੇ ਸਿਧਾਂਤ ਨੂੰ ਲੈ ਕੇ ਚੱਲਿਆ ਸਾਂ ਕਿ ਕੋਈ ਆਵੇ, ਕੋਈ ਅਸਮਰਥ ਹੋਵੇ ਤੇ ਉਹ 13 ਰੁਪਏ ਦੇ ਵਿੱਚ ਜਿਹੜਾ ਹੈ ਨਾ ਸਾਡੀ 70 100 ਰੁਪਏ ਦੀ ਚੀਜ਼ ਹੈ ਨਾ, ਉਹ ਆਪਣੇ ਆਪ ਨੂੰ ਇੰਜੋਏ ਕਰ ਸਕੇ। ਇਹ ਸੋਚ ਨਾਲ ਲੈ ਕੇ ਚੱਲੇ ਹਾਂ। ਦੂਸਰਾ ਮੇਰਾ ਮਕਸਦ ਇਹ ਹੈਗਾ ਕਿ ਜੋ ਗੁਰੂ ਨਾਨਕ ਸਾਹਿਬ ਨੇ 13 ਦਾ ਸਿਧਾਂਤ ਚਲਾਇਆ ਕਿ ਇਹ ਤੇਰਾ ਹੀ ਹੈ, ਉਸ ਮਤਲਬ ਨੂੰ ਲੈ ਕੇ ਜ਼ਿਆਦਾ ਚੱਲਿਆ ਆ। 13 ਰੁਪਏ ਸਿਰਫ ਤੁਹਾਡੇ ਕੋਲ ਇੱਕ ਹਿੱਸਾ ਪਵਾ ਰਹੇ ਆ ਕਿ ਹਾਂ ਕਿ ਤੁਸੀਂ ਵੀ ਇਸ ਕੰਟਰੀਬਿਊਸ਼ਨ ਦੇ ਵਿੱਚ, langar ਦੇ ਵਿੱਚ ਹਿੱਸਾ ਪਾ ਕੇ ਤੇ ਤੁਸੀਂ ਵੀ ਗੁਰੂ ਘਰ ਦੇ ਭਾਗੀ ਬਣੋ। ਔਰ ਸਾਡੇ ਵੱਲੋਂ ਅਰਦਾਸ ਹੈ ਕਿ ਜਿਹੜੀ ਵੀ ਸੰਗਤ ਦੇ ਪੈਸੇ ਇਹ ਆਣ ਡੇ ਨੇ, ਮਾਲਕ ਕਰੇ, ਗੁਰੂ ਸਾਹਿਬ ਕਿਰਪਾ ਕਰਨ, ਉਹਨਾਂ ਨੂੰ ਵੀ ਇਹ ਸੋਝੀ ਪਾਵੇ ਤੋਂ 13 ਦੇ ਸਿਧਾਂਤ ਤੇ ਚੱਲਣ ਦੀ ਅੱਗੇ ਕੋਸ਼ਿਸ਼ ਕਰਨ।
ਮੈਨੂੰ ਦੱਸੋ ਭਾਈ ਅਮਨਦੀਪ ਜੀ, ਅਸੀਂ ਦੇਖਿਆ ਵੀ ਤੁਸੀਂ ਹਰ ਸਾਲ ਪਹਿਲੋਂ 13 13 ਦਾ langar ਲਗਾਉਂਦੇ ਸੀ ਬਾਬਾ ਜੀ ਦੇ, ਜਿਵੇਂ ਕਿ ਸਾਲ ਬਾਅਦ, ਪਰ ਹੁਣ ਤੁਸੀਂ ਮੈਨੂੰ ਲੱਗਾ ਪਤਾ ਵੀ ਤੁਸੀਂ ਹੁਣ ਮਹੀਨੇ ਬਾਅਦ ਜਿਹੜਾ ਸ਼ੁਰੂ ਕਰ ਦਿੱਤਾ ਹੈਗਾ ਇਹ langar ਜਿਹੜਾ ਬਾਬਾ ਜੀ ਦਾ 13 13 ਦਾ ਜਿਹੜਾ ਕੁਲਚਾ ਵਾ ਉਹ ਹਰ ਮਹੀਨੇ ਮਿਲਿਆ ਕਰੂਗਾ। ਇਹ ਕਿਸ ਤਰ੍ਹਾਂ ਹੋ ਗਿਆ? ਪਹਿਲਾਂ ਸਾਲ ਬਾਅਦ ਸ਼ੁਰੂ ਕਰਦੇ ਸੀ, ਹੁਣ ਮਹੀਨੇ ਮਹੀਨੇ ਸ਼ੁਰੂ ਕਰ ਦਿੱਤਾ, ਇਹ ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ?
ਇਹ ਥੋੜ੍ਹੇ ਦਿਨ ਹੋਏ ਆ ਜੀ, ਕਿਤੇ ਕਿਸੇ ਗੁਰਮੁਖ ਪਿਆਰੇ ਨਾਲ ਬੈਠੇ ਸਾਂ ਤੇ ਉਹ ਸੇਵਾ ਦੀ ਗੱਲ ਚੱਲਦਿਆਂ ਚੱਲਦਿਆਂ ਮਨ 'ਚ ਇੱਕ ਫੁਰਨਾ ਫੁਰਿਆ ਕਿ ਆਪਾਂ ਸਾਲ ਬਾਅਦ ਕਰਦੇ ਹਾਂ ਤੇ 13 ਦਾ ਜਿਹੜਾ ਹੈ ਨਾ ਇੱਕ ਮਹੀਨੇ 'ਚ ਇੱਕ ਦਿਨ ਅਸੀਂ ਹੋਰ ਕਰ ਦਈਏ। ਹਰ ਮਹੀਨੇ ਅਸੀਂ ਮਤਲਬ ਦਿਨ ਨਹੀਂ ਕੋਈ ਮਿੱਥਿਆ ਤੇ ਐਤਵਾਰ ਮਨ ਕੀਤਾ, ਸੋਮਵਾਰ ਸਾਰਿਆਂ ਨੇ ਸਲਾਹ ਕੀਤੀ, ਸਾਰਿਆਂ ਜਣਿਆਂ ਨੇ ਹਾਂ ਕਰਤੀ। ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਵੀਰਵਾਰ 26 ਤਰੀਕ ਨੂੰ ਇਹ ਗੁਰੂ ਸਾਹਿਬ ਨੇ ਸੇਵਾ ਲੈ ਲਈ ਸਾਡੇ ਤੇ ਤਰਸ ਕਰਕੇ।
ਤੇ ਮੈਨੂੰ ਦੱਸੋ ਵੀ ਗੱਲ ਕਰੀਏ ਅਮਨਦੀਪ ਭਾਈ ਜੀ, ਕਿੰਨੇ ਕੁ ਇੱਥੇ ਕਾਰੀਗਰ ਲੱਗੇ ਨੇ ਤੇ ਅੱਜ ਕਿੰਨੇ ਵਜੇ langar ਸ਼ੁਰੂ ਹੋਊਗਾ, ਤੇ ਜੇ ਗੱਲ ਕਰੀਏ ਅੱਜ ਕਿੰਨੇ ਜਿਹੜੇ ਕੁਲਚੇ ਤਿਆਰ ਹੋਣਗੇ ਤੇ ਸੰਗਤ ਜਿਹੜੀ ਛਕੂਗੀ ਉਹ?
ਤਕਰੀਬਨ ਆਪਣੇ ਵੱਲੋਂ ਅਸੀਂ ਜੋ ਇੰਤਜ਼ਾਮ ਕਰ ਰਿਹਾ ਆ ਉਹ 1500 2000 ਕੁਲਚੇ ਦਾ ਹੈਗਾ ਹੈ ਤੇ ਬਾਕੀ ਕੜਾਹ ਬਣਿਆ ਹੋਇਆ ਖੁੱਲ੍ਹਾ ਡੁੱਲਾ, ਤੇ ਗੁਰੂ ਸਾਹਿਬ ਹੋਰ ਸੇਵਾ ਲੈਣਗੇ ਤੇ ਸਾਡੇ ਤੰਦੂਰ ਵੀ ਲੱਗੇ ਤੇ ਸਾਡੇ ਕੋਲ ਬੈਕਅਪ ਸਮਾਨ ਵੀ ਹੈਗਾ ਵਾ। ਜੇ ਸਾਨੂੰ ਲੋੜ ਪਈ ਤੇ ਆਪਾਂ ਆਪਣੇ ਬੈਕਅਪ ਤੋਂ ਰੈਸਟੋਰੈਂਟ ਵਾਲਾ ਜਿਹੜਾ ਕੰਮ ਹੈ ਉਹ ਬੰਦ ਕਰ ਦਿੱਤਾ ਵਾ। ਹੁਣ ਸਿਰਫ ਉਹ ਤੰਦੂਰ ਵੱਖਰੇ ਲੱਗੇ, ਯਾਨੀ ਕਿ ਸਾਡੇ 40 50 60 ਜਾਣੇ ਜਿਹੜੇ ਆ ਉਹ ਲੱਗੇ ਹੋਏ ਆ ਸੇਵਾ ਤੇ ਵੀ ਤੇ ਕਾਰੀਗਰ ਵੀ।
ਪਰ ਗੱਲ ਕਰੀਏ ਭਾਈ ਅਮਨਦੀਪ ਸਿੰਘ, ਅਸੀਂ ਦੇਖਿਆ ਤੁਹਾਡਾ ਜਿਹੜਾ ਕੁਲਚਾ ਵਾ ਵਰਲਡ ਫੇਮਸ ਕੁਲਚਾ ਵਾ, ਅਸੀਂ ਖਾਸ ਕਰ ਦੇਖਦੇ ਹਾਂ ਤੁਹਾਡਾ ਕੁਲਚਾ 70-80 ਤੋਂ ਸ਼ੁਰੂ ਹੁੰਦਾ ਵਾ ਤੇ 150-200 ਤੱਕ ਜਾਂਦਾ ਵਾ। ਪਰ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਵੀ ਤੁਹਾਡਾ ਜਿਹੜੇ ਕੁਲਚੇ ਨੇ ਅੱਜ 1500 ਤੋਂ 2000 ਕੁਲਚਾ ਲੱਗਣਾ ਵਾ। ਜੀ ਜੀ। ਕਿਤੇ ਮਨ 'ਚ ਇਹ 'ਚ ਨਹੀਂ ਆਉਂਦਾ ਕਿਤੇ ਵੀ ਇੰਨੇ ਕੁਲਚੇ ਲੱਗ ਜਾਣਗੇ, ਕਿਤੇ ਪੈਸੇ ਵੀ ਕਮਾਉਣੇ ਸੀ, ਅੱਜ ਬਾਬੇ ਨਾਨਕ ਦੇ ਨਾਂ ਤੇ langar ਲਾ ਦਿੱਤਾ 13 13 ਦਾ ਤੇ ਹਰ ਮਹੀਨੇ ਲਾਇਆ ਕਰਨਗੇ, ਇਸ ਤਰ੍ਹਾਂ ਦੀ ਹੈ ਗੱਲਬਾਤ ਜੀ?
ਇਸ ਤਰ੍ਹਾਂ ਦੀ ਹੈ ਜੀ, ਅੱਜ ਮੈਂ ਤੁਹਾਡੇ ਨਾਲ ਕੁਝ ਆਪਣੇ ਫਾਦਰ ਸਾਹਿਬ ਦੀ ਸਾਂਝ ਕਰ ਦਿੰਦਾ ਹਾਂ। ਸਾਡੇ ਫਾਦਰ ਸਾਹਿਬ ਤੋਂ ਇੱਕ ਰੀਤ ਚੱਲੀ ਆ ਰਹੀ ਹੈ ਕਿ ਜੋ ਵੀ ਸਾਡੀ ਗੱਲੇ 'ਚ ਸੇਲ ਹੁੰਦੀ ਆ ਨਾ, ਜਦੋਂ ਅਸੀਂ ਘਰ ਜਾਂਦੇ ਹਾਂ ਪੈਸੇ ਨਹੀਂ ਗਿਣਦੇ, ਉਹਦੇ ਵਿੱਚੋਂ ਚਾਹੇ 1 ਰੁਪਈਆ ਕੱਢੀਏ ਜਾਂ 1000 ਰੁਪਈਆ ਕੱਢੀਏ, ਉਹ ਪਹਿਲਾਂ ਉਸ ਗੋਲਕ ਦੇ ਪੈਸਿਆਂ 'ਚੋਂ ਪਹਿਲਾਂ daswandh ਨਿਕਲਦਾ। ਜੋ ਉਹ daswandh ਨਿਕਲਦਾ ਹੈ ਉਹਦੇ ਨਾਲ ਸੇਵਾ ਕੀਤੀ ਜਾਂਦੀ ਹੈ। ਕਿਸੇ ਨੂੰ ਕਿਹਾ ਨਹੀਂ ਜਾਂਦਾ, ਜੁੜਦੇ ਬਹੁਤ ਜ਼ਿਆਦਾ ਨਾਲ ਸੇਵਾ ਆਈ ਜਾ ਰਹੀ ਆ, ਲੇਕਿਨ ਕਿਸੇ ਨੂੰ ਅਸੀਂ ਇਹ ਨਹੀਂ ਕਹਿੰਦੇ ਕਿ ਸੇਵਾ ਪਾਓ। ਅਗਰ ਮੇਰੇ ਕੋਲ 100 ਰੁਪਈਆ ਜਾਂ ਲੱਖ ਰੁਪਈਆ ਹੈਗਾ, ਮੈਂ ਉਹਦੇ 'ਚ ਹੀ ਸੇਵਾ ਕਰਦਾ ਹਾਂ। ਔਰ ਉਹ ਕਿਸੇ ਬਿਜ਼ਨਸ 'ਚੋਂ ਜਾਂ ਜੇਬ 'ਚ ਨਹੀਂ ਪਵਾਏ ਗਏ, ਜਿਹੜਾ ਉਸ ਗੱਲੇ 'ਚੋਂ ਬਰਕਤ 'ਚੋਂ ਸੇਵਾ ਕੱਢੀ ਗਈ ਆ, daswandh ਸੇਵਾ, ਉਹਦੇ 'ਚ ਹੀ ਇਹ langar ਲੱਗਦਾ ਹੈ।
ਤੇ ਮੈਨੂੰ ਦੱਸੋ ਭਾਈ ਅਮਨਦੀਪ ਜੀ, ਸਾਡੇ ਦੇਖਿਆ ਸਾਡੇ ਗੁਰੂ ਦੇ ਸਿੰਘ ਬੜੇ ਨੇ ਕਈ, ਤੇ daswandh ਕੱਢਣਾ ਕਿੰਨਾ ਜ਼ਰੂਰੀ ਆ ਆਪਣੇ ਜਿਹੜਾ ਬਈ ਆਪਣਾ ਕਾਰੋਬਾਰ ਕਰਦਾ, daswandh ਕੱਢਣਾ ਕਿੰਨਾ ਜ਼ਰੂਰੀ ਆ?
daswandh ਕੱਢਣਾ ਇੰਨਾ ਕੁ ਜ਼ਰੂਰੀ ਹੈਗਾ ਜਿਸ ਤਰ੍ਹਾਂ ਸਾਡੇ ਸਾਹ ਲੈਣੇ ਜ਼ਰੂਰੀ ਆ ਦੁਨੀਆਦਾਰੀ 'ਚ ਚੱਲਣ ਲਈ। daswandh ਦਾ ਮਤਲਬ ਹੈ ਕਿ ਜੇ ਤੁਸੀਂ ਗੁਰੂ ਸਾਹਿਬ ਨੂੰ ਇੱਕ ਬਾਣੀ ਦਾ, ਇੱਕ ਕਮਾਈ ਦਾ ਹਿੱਸਾ ਕਿਸੇ ਵੀ ਰੂਪ 'ਚ ਗੁਰੂ ਦੇ ਅਰਪਿਤ ਕਰਦੇ ਹੋ ਤੇ ਤੁਹਾਡੇ ਜਿਹੜੇ ਅੜਚਣਾ ਹੈ ਨਾ, ਜਿਹੜੀਆਂ ਫਾਲਤੂ ਦੀਆਂ ਅੜਚਣਾ ਪੈਂਦੀਆਂ, ਬਿਮਾਰੀਆਂ ਲੱਗਦੀਆਂ, ਤੁਸੀਂ ਉਹ ਤੋਂ ਬਚਾਅ ਕਰੋਗੇ ਜੇ, ਮੈਂ ਦਾਅਵਾ ਕਰਦਾ ਹਾਂ।
ਤੇ ਮੈਨੂੰ ਦੱਸੋ ਭਾਈ ਅਮਨਦੀਪ ਜੀ, ਜਿਹੜੇ ਤੁਹਾਡੇ ਇੱਥੇ ਕੁਲਚੇ ਆਮ ਮਿਲਦੇ ਨੇ, ਆਮ ਤੁਹਾਡੇ ਦੁਕਾਨ ਤੇ ਮਿਲਦੇ ਨੇ, ਉਹ ਕੁਲਚੇ ਦਾ ਕੀ ਰੇਟ ਹੋਊਗਾ ਜਿਹੜਾ ਮਾਰਕੀਟ ਤੁਹਾਡਾ ਕੁਲਚਾ ਵਿਕਦਾ, ਤੇ ਅੱਜ ਕਿੰਨੇ ਕਿੰਨੇ ਦਾ ਕੁਲਚਾ ਲਾਇਆ ਜਾਊਗਾ?
ਅੱਜ ਸਾਡਾ ਉੱਦਾਂ 65 ਰੁਪਏ ਤੋਂ ਲੈ ਕੇ 100 ਰੁਪਏ ਦਾ ਕੁਲਚਾ ਹੈਗਾ ਵਾ, ਸਾਰੀਆਂ ਮਿਕਸ ਵੈਰਾਈਟੀਆਂ ਹੈਗੀਆਂ ਵਾ। ਅੱਜ ਅਸੀਂ ਸਾਰਾ ਕੁਝ ਵੈਜਿਸ ਵੀ ਵਿੱਚ ਹੈਗੇ, ਪਿਆਜ਼ ਵੀ, ਗੋਭੀ ਵੀ, ਆਲੂ, ਸਾਰਾ ਕੁਝ ਮਿਕਸ ਕਰਕੇ ਉਹ ਅੱਜ 13 ਰੁਪਏ ਦਾ ਹੀ ਦਿੱਤਾ ਜਾ ਰਿਹਾ। ਇਹ ਕੋਈ ਬਿਜ਼ਨਸ ਪੁਆਇੰਟ ਆਫ View ਨਾਲ ਨਹੀਂ ਦਿੱਤਾ ਜਾ ਰਿਹਾ, ਸਿਰਫ ਇੱਕ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਨੂੰ ਲੈ ਕੇ 13 ਰੁਪਏ 'ਚ ਕਿ ਕੋਈ ਮੇਰੇ ਕੋਲ ਆਵੇ ਨਾ ਤੇ ਉਹ ਅਸਮਰਥ ਜਦੋਂ ਆਪਣਾ ਢਿੱਡ ਭਰ ਕੇ ਜਾਵੇ ਤੇ ਮੈਨੂੰ ਢਿੱਡੋਂ ਸੀਸ ਦੇ ਕੇ ਜਾਵੇ। ਮੈਂ ਇਸ
ਗੱਲ ਕਰੀਏ ਭਾਈ ਅਮਨਦੀਪ, ਅਸੀਂ ਦੇਖਿਆ ਪਿਛਲੇ ਦਿਨੇ ਵੀ ਕਿ langar ਲਗਾਏ ਗਏ ਸੀ ਇੱਥੇ ਬਰਗਰ ਪੀਜ਼ਿਆਂ ਦੇ, ਲੋਕਾਂ ਨੇ ਬਹੁਤ ਸਵਾਲ ਕੀਤੇ ਇਸ ਚੀਜ਼ ਦੇ ਲੈ ਕੇ ਵੀ langar ਪੀਜ਼ਿਆਂ ਦੇ langar ਲੱਗ ਰਹੇ ਨੇ, ਪਰ ਆਮ ਜਿਹੜੇ ਗੁਰੂ ਦੇ ਸਿੰਘ ਨੇ, ਆਮ ਗੁਰੂ ਦੇ ਸਿੱਖ ਨੇ, ਉਹਨਾਂ ਦੀ ਕਿਸੇ ਤਰ੍ਹਾਂ ਦੀ ਕੋਈ ਮਦਦ ਨਹੀਂ ਹੋ ਰਹੀ, ਉਹਨਾਂ ਦਾ ਕੋਈ ਸਾਥ ਨਹੀਂ ਦੇ ਰਿਹਾ। ਤੁਹਾਡੇ ਕੀ ਇਹਦੇ ਬਾਰੇ ਕਹਿਣਾ ਵਾ?
ਬਿਲਕੁਲ, ਦੇਖੋ ਹਰ ਇੱਕ ਦੀ ਸ਼ਰਧਾ ਹੈ, ਕਿਸੇ ਨੂੰ ਅਸੀਂ ਡੀਮੋਟੀਵੇਟ ਨਹੀਂ ਕਰ ਸਕਦੇ, ਹਰ ਇੱਕ ਦੀ ਆਪੋ ਆਪਣੀ ਸਲਾਹ ਹੈ। ਅੱਜ ਦੀ ਜਨਰੇਸ਼ਨ ਜਿਹੜੀ ਹੈ ਨਾ, ਉਹ ਚਲੇ ਗਈ ਆ ਮਾਡਰਨ ਲੈਵਲ 'ਚ। ਅਗਰ langar ਨੂੰ ਲੈ ਕੇ ਚੱਲੀਏ ਤੇ langar ਤਾਂ ਦਾਲ ਫੁਲਕਾ ਹੀ ਹੈ, ਸਾਦਾ ਮੁਰਾਦਾ ਦਾ langar ਹੈਗਾ। ਜੇ ਕਿਤੇ ਲੋੜ ਹੈ ਅਸਮਰਥ ਦੀ ਮਦਦ ਕੀਤੀ ਜਾਵੇ ਤੇ ਉਹ ਭੌਂ ਚੌਂ ਕੇ ਗੁਰੂ ਸਾਹਿਬ ਸਾਡੀ ਝੋਲੀ ਕਈ ਗੁਣਾ ਵਾਪਸ ਦੇ ਦੇਣਗੇ।
ਤੇ ਮੈਨੂੰ ਦੱਸੋ ਵੀ ਅੱਜ ਜਿਹੜਾ ਕੁਲਚਾ langar ਆ, ਇਹ ਕਿੰਨੇ ਵਜੇ ਚੱਲੂਗਾ? ਤੇ ਕੁਲਚਿਆਂ ਦੇ ਨਾਲ ਨਾਲ ਤੁਸੀਂ ਦੇਖਿਆ ਤੁਸੀਂ ਕੜਾਹ ਵੀ ਲਾਇਆ ਗਿਆ ਜਿਹੜਾ, ਉਹ ਕਿੰਨੇ ਵਜੇ ਤੱਕ ਜਿਹੜਾ ਤੁਹਾਡਾ langar ਚੱਲੂਗਾ?
ਅੱਜ ਦੇਖੋ ਜੀ, ਅਸੀਂ 12:45 ਵਜੇ ਮਤਲਬ ਵੀ ਸ਼ੁਰੂ ਕਰ ਦਿੱਤਾ, 1 ਵਜੇ ਦਾ ਟਾਈਮ ਦਿੱਤਾ ਸੀ, 12:45 ਵਜੇ ਸ਼ੁਰੂ ਕਰਤਾ। ਇਹ ਗੁਰੂ ਸਾਹਿਬ ਕਿਰਪਾ ਕਰਨ, ਅਸੀਂ 3 ਵਜੇ ਦਾ ਟਾਈਮ ਦਿੱਤਾ, 4 ਵਜੇ ਦਾ, 4, 5, 6, 7, ਜਿੱਥੋਂ ਤੱਕ ਵੀ ਗੁਰੂ ਸਾਹਿਬ ਸੇਵਾ ਲੈ ਲੈਣ, ਅਸੀਂ ਚੱਲਾਂਗੇ ਜੀ।
ਤੇ ਮੈਨੂੰ ਇਸ ਵਾਰ ਅਸੀਂ ਦੇਖਿਆ ਦੋ ਟੋਕਨ ਲਾਏ ਨਾ ਤੁਸੀਂ, ਇੱਕ ਪੀਲਾ ਟੋਕਨ ਲਾਇਆ ਵਾ, ਇੱਕ ਵਾਈਟ ਟੋਕਨ ਲਾਇਆ, ਇਹਦਾ ਕੀ ਮਤਲਬ ਦੋਵਾਂ ਦਾ, ਦਰਸ਼ਕਾਂ ਨੂੰ ਸਮਝਾ ਦਿਓ।
ਸਾਨੂੰ ਕੋਈ 13 ਰੁਪਏ ਦੇਗਾ ਤੇ ਉਹਨੂੰ ਇੱਕ ਟੋਕਨ ਮਿਲ ਗਿਆ, ਜੇ ਕੋਈ 26 ਰੁਪਏ ਦਿੰਦਾ ਵਾ, ਦੋ ਟੋਕਨ ਦੇਗਾ ਤੇ ਉਹਨੂੰ ਇਹ ਦੋ ਦੇ ਦੇਣੇ। ਉਹਨੂੰ ਪਤਾ ਹੈ ਕਿ ਇਹ ਪੀਲੇ ਟੋਕਨ ਦੇ ਦੋ ਕੁਲਚੇ ਦੇਣੇ ਆ, ਜਾਂ ਉਹਨੇ ਇੱਕ 13 ਰੁਪਏ ਦਾ ਕੁਲਚਾ ਲੈ ਲੈਣਾ ਜਾਂ 13 ਰੁਪਏ ਦਾ ਕੜਾਹ ਲੈ ਲੈਣਾ, ਯਾਨੀ ਕਿ 26 ਰੁਪਏ ਹੀ ਅਸੀਂ ਲੈਣੇ ਆ। ਤੇ ਇੱਥੇ ਕੀ ਹੈ ਕਿ ਇੱਕ ਪਰਸਨ ਨੂੰ ਸਿਰਫ ਦੋ ਟੋਕਨ ਹੀ ਮਿਲਣੇ ਆ।
ਤੀਜਾ ਟੋਕਨ ਉਹਨੂੰ ਨਹੀਂ ਮਿਲਣਾ। ਪੈਕਿੰਗ ਕੋਈ ਨਹੀਂ ਆ, ਸਿਰਫ ਆਓ, ਸੰਗਤ ਦਾ ਮਤਲਬ ਵੀ ਨਜ਼ਾਰਾ ਦੇਖੋ, ਗੁਰੂ ਨਾਨਕ ਸਾਹਿਬ ਦੀ ਰੌਣਕ ਵੇਖੋ ਔਰ ਸਾਨੂੰ ਇੱਕ ਹੋਰ ਸੋਝੀ ਦੇ ਕੇ ਜਾਓ, ਸਲਾਹ ਦੇ ਕੇ ਜਾਓ ਕਿ ਅਸੀਂ ਹੋਰ ਸੋਹਣੇ ਤਰੀਕੇ ਨਾਲ ਕਿਸ ਤਰ੍ਹਾਂ ਗੁਰੂ ਸਾਹਿਬ ਦੀ ਸੇਵਾ ਕਰ ਸਕਦੇ ਹਾਂ ਔਰ ਜਿਹੜਾ ਕੋਈ ਆਇਆ ਉਹਨੂੰ ਕਿੱਦਾਂ ਖੁਸ਼ ਕਰ ਸਕਦੇ ਹਾਂ।
ਮਤਲਬ ਕਹਿ ਸਕਦੇ ਵੀ ਅੱਜ ਦੇ ਦਿਨ ਕੋਈ ਵੀ ਜਿਹੜਾ ਵਾ ਗੁਰੂ ਨਗਰੀ ਅੰਮ੍ਰਿਤਸਰ ਕਰੀਏ, ਗੁਰੂ ਰਾਮਦਾਸ ਨਗਰੀ ਵਿੱਚ ਕੋਈ ਵੀ ਭੁੱਖਾ ਨਹੀਂ ਸੌਂਗਾ, ਲੱਗਦਾ ਸਾਰੇ ਅੱਜ ਕੁਲਚਾ ਖਾ ਕੇ ਸੌਣਗੇ ਅੱਜ।
ਗੁਰੂ ਸਾਹਿਬ ਕਿਰਪਾ ਕਰਨ ਜੀ ਕਿ ਜਿਹਨੂੰ ਜਿਹਨੂੰ ਵੀ ਪਤਾ ਲੱਗੇ। ਮੈਂ 4 ਦਿਨ ਪਹਿਲਾਂ ਵਾਇਰਲ ਕਰ ਦਿੱਤਾ ਵਾ, ਸੋਸ਼ਲ ਵਰਕ ਤੇ ਵੀ, ਸਾਰੀ ਟ੍ਰੈਫਿਕ ਦੇ ਉੱਤੇ ਵੀ ਕਰ ਦਿੱਤਾ ਹੈ ਕਿ ਆ ਕੇ ਸਾਡੇ ਕੋਲ ਜਿੰਨੀ ਕੁ ਸੇਵਾ ਹੁੰਦੀ ਆਪ ਲੈ ਲੈਣਾ ਆਣ ਕੇ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਭਾਈ ਅਮਨਦੀਪ ਜਿਹੜੇ ਕਿ ਇਹਨਾਂ ਵੱਲੋਂ ਅੱਜ ਖਾਲਸਾ ਕੁਲਚਿਆਂ ਵੱਲੋਂ 13 13 ਰੁਪਏ ਦੇ ਜਿਹੜੇ ਕੁਲਚੇ ਦੇ ਜਿਹੜੇ langar ਲਗਾਏ ਗਏ ਨੇ। ਵੱਡੀ ਤਾਦਾਦ ਵਿੱਚ ਜਿਹੜੇ ਲੋਕ ਇੱਥੇ ਆਏ ਨੇ, ਟੋਕਨ ਵਰਤੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ 13 13 ਰੁਪਏ ਦਾ ਜਿਹੜਾ ਕਿ ਕੁਲਚਾ ਦਿੱਤਾ ਜਾ ਰਿਹਾ ਤੇ ਸੰਗਤਾਂ ਵਿੱਚੋਂ ਜਿਹੜਾ ਕਿ ਵੱਡੀ ਤਾਦਾਦ ਵਿੱਚ ਜਿਹੜਾ ਸੰਗਤ ਇੱਥੇ ਪਹੁੰਚ ਰਹੀ ਆ। ਤਸਵੀਰਾਂ ਤੁਹਾਨੂੰ ਵਿਖਾ ਰਹੇ ਆ ਅੰਮ੍ਰਿਤਸਰ ਦੇ ਸ਼ਹੀਦਾਂ ਸਾਹਿਬ ਚੌਂਕ ਦੀਆਂ। ਤੁਸੀਂ ਦੇਖ ਸਕਦੇ ਹੋ ਵੀ ਟੋਕਨ ਦੇ ਕੇ ਜਿਹੜਾ ਕਿ ਇਹਨਾਂ ਨੂੰ ਕੁਲਚਾ ਦਿੱਤਾ ਜਾ ਰਿਹਾ। ਇੱਕ ਪੀਲਾ ਟੋਕਨ ਆ, ਇੱਕ ਵਾਈਟ ਰੰਗ ਦਾ ਟੋਕਨ ਆ ਤੇ ਲੋਕ ਜਿਹੜੇ ਨੇ ਇੱਥੇ ਸੇਵਾ ਜਿਹੜਾ ਕਿ ਛਕ ਰਹੇ ਨੇ ਆ ਕੇ langar, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਕਿੰਨਾ ਕੁ ਉਹਨਾਂ ਦੇ ਇਸ ਬਾਰੇ ਕੀ ਕਹਿਣਾ ਵੀ ਬਾਬੇ ਨਾਨਕ ਦਾ 13 13 langar ਸ਼ੁਰੂ ਕੀਤਾ ਗਿਆ, ਉਹਨਾਂ ਦੇ ਇਸ ਬਾਰੇ ਕੀ ਕਹਿਣਾ ਵਾ। ਤੁਸੀਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਆ ਅੰਮ੍ਰਿਤਸਰ ਦੀਆਂ, ਜਿੱਥੇ ਕਿ ਲੋਕ ਵੱਡੀ ਤਾਦਾਦ ਵਿੱਚ ਜਿਹੜੇ ਕਿ ਇੱਥੇ ਪਹੁੰਚ ਰਹੇ ਨੇ। ਭਾਈ ਸਾਹਿਬ, ਕੀ ਨਾਮ ਤੁਹਾਡਾ ਜੀ?
ਕੁਲਵਿੰਦਰ ਸਿੰਘ ਜੀ।
ਤੇ ਅੱਜ langar ਸ਼ੁਰੂ ਕੀਤਾ ਵਾ, ਬਾਬੇ ਨਾਨਕ ਦੀ ਪ੍ਰਥਾ ਚੱਲੀ 13 13 ਦੀ, ਉਸੇ ਪ੍ਰਥਾ ਨੂੰ ਅੱਜ ਅੱਗੇ ਲੈ ਕੇ ਭਾਈ ਅਮਨਦੀਪ ਜੀ ਨੇ ਜਿਹੜਾ langar ਚਲਾਇਆ ਗਿਆ, ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਬਹੁਤ ਵਧੀਆ ਜੀ, ਗੁਰੂ ਨਾਨਕ ਦੇ ਨਾਂ ਤੇ langar ਚਲਾਇਆ, ਬੜੀ ਚੰਗੀ ਗੱਲ ਹੈ ਜੀ, ਜਿਹੜੀ ਚ ਹਮੇਸ਼ਾ ਸਿੱਖਾਂ ਵਾਸਤੇ ਬਹੁਤ ਵਧੀਆ ਗੱਲ ਹੈਗੀ ਹੈ ਜੀ। ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਇਹ ਕੁਲਚਾ ਤੁਸੀਂ ਖਾ ਰਹੇ ਹੋ, ਇਹ 60 ਤੋਂ ਲੈ ਕੇ 70 ਰੁਪਏ, 100 ਰੁਪਏ ਤੱਕ ਮਿਲਦਾ ਸੀ, ਅੱਜ 13 ਰੁਪਏ ਦਾ ਕੁਲਚਾ ਮਿਲ ਰਿਹਾ, ਕੀ ਕਹਿਣਾ ਚਾਹੋਗੇ?
ਬਹੁਤ ਟੇਸਟੀ ਹੈ ਜੀ, ਇਹ ਨੰਬਰ 1 ਕੁਲਚਾ ਹੈ ਖਾਲਸਾ ਵਾਲਿਆਂ ਦਾ, ਜਿਹੜਾ ਅੱਗੋਂ ਪਿੱਛੋਂ ਵੀ ਇੱਥੋਂ ਅਸੀਂ ਆ ਕੇ ਖਾਂਦੇ ਹਾਂ, 60-70 ਰੁਪਏ ਦਾ ਹੁੰਦਾ, ਅੱਜ ਇਹ 13-13 ਰੁਪਏ ਦੇ ਰਹੇ ਨੇ, ਬਾਬੇ ਨਾਨਕ ਦੇ ਜਨਮ ਦਿਹਾੜੇ ਨੂੰ ਮਨਾਉਂਦੇ ਹੋਏ ਦੇ ਰਹੇ ਨੇ ਜੀ। ਹਾਂਜੀ।
ਬਿਲਕੁਲ ਜੀ। ਹੋਰ ਵੀ ਵੀਰਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਕਿ ਵੱਡੀ ਤਾਦਾਦ ਵਿੱਚ ਆਏ ਨੇ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਭਾਈ ਸਾਹਿਬ ਅੱਜ ਬਾਬੇ ਨਾਨਕ ਦੀ ਪ੍ਰਥਾ ਨੂੰ ਅੱਗੇ ਲੈ ਕੇ ਜਾ ਰਹੇ ਨੇ, langar ਜਿਹੜਾ ਕਿ 13 13 ਦਾ ਲਾਇਆ ਗਿਆ, ਉਹ ਵੀ ਕੁਲਚਿਆਂ ਦਾ, ਕਹਿੰਦੇ 1500 ਤੋਂ 2000 ਕੁਲਚਾ ਜਿਹੜਾ ਸੰਗਤ ਛਕੇਗੀ, ਜਿਹੜਾ ਕਿ ਆਮ ਬਾਜ਼ਾਰ ਵਿੱਚ ਪਹਿਲਾਂ 60 ਰੁਪਏ ਤੋਂ ਲੈ ਕੇ 100 150 ਰੁਪਏ ਤੱਕ ਮਿਲਦਾ ਸੀ, ਅੱਜ 13 ਰੁਪਏ 'ਚ ਮਿਲੂਗਾ।
ਭਾਜੀ ਹੋਣਾਂ ਨੇ, ਖਾਲਸਾ ਕੁਲਚਾ ਵਾਲਿਆਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਜੀ ਇਹਨਾਂ ਨੇ। ਵੇਖੋ, ਜਿਵੇਂ ਇੱਕ ਤਰੀਕ ਲਿਖੀ ਹੋਈ ਹੈ ਜੀ ਇਹਨਾਂ ਨੇ 26 ਹੈ ਨਾ, 26 ਨੂੰ ਵੇਖੋ ਬਹੁਤ ਵਧੀਆ ਗੱਲ ਹੈ। ਗੁਰੂ ਨਾਨਕ ਪਾਤਸ਼ਾਹ ਨੇ ਵੇਖੋ ਜਦੋਂ langar ਲਾਇਆ ਸੀ ਉਹਨਾਂ ਨੇ ਤੇ 13 13 ਤੋਂ ਸਟਾਰਟ ਕੀਤਾ ਸੀ ਨਾ ਉਹਨਾਂ ਨੇ ਵੀ 13 ਹੀ 13 ਜੀ, 13 ਹੀ 13। ਉਹ ਭਾਜੀ ਹੋਣੀ ਉਹਨਾਂ ਦੇ ਲੀਹ ਤੇ ਚੱਲਣ ਨੂੰ ਹੌਲੀ ਹੌਲੀ ਮਤਲਬ ਆਪਣਾ ਸਟੈਪ ਰੱਖ ਰਹੇ ਜੀ, ਬਹੁਤ ਚੰਗੀ ਗੱਲ ਆ। ਇਹਦੇ ਨਾਲ ਕੀ ਆ, ਜਿਹੜੇ ਆਮ ਜਨਤਾ ਹੋਏਗੀ ਜੀ, ਉਹਨਾਂ ਦਾ ਵੀ ਢਿੱਡ ਭਰ ਸਕੇਗਾ ਜੀ। ਭਾਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਜੀ, ਬਹੁਤ ਧੰਨਵਾਦ ਇਹਨਾਂ ਵੀਰ ਹੋਣਾਂ ਦਾ। ਮੈਂ ਵੀ ਟੇਸਟ ਕੀਤਾ ਜੀ, ਬਹੁਤ ਹੀ ਵਧੀਆ ਲੱਗਾ ਜੀ ਮੈਨੂੰ ਤੇ।
ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਵਾਹਿ ਖਾਲਸਾ।
ਸਭ ਕਿਸ ਤਰ੍ਹਾਂ ਦੇਖਦੇ ਹੋ, ਭਾਈ ਸਾਹਿਬ ਨੇ 26 ਤਰੀਕ ਰੱਖੀ, ਅੱਜ 26 ਸਤੰਬਰ ਆ ਤੇ 13 13 ਜੇਕਰ ਜਮ੍ਹਾਂ ਕਰੀਏ ਤਾਂ ਉਹ ਵੀ 26 ਬਣਦਾ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਵੇਖੋ ਜੀ, ਇਹ ਤੇ ਹੁਣ ਇਹਨਾਂ ਦੀ ਸੋਚ ਹੈ ਜੀ, ਇਹਨਾਂ ਨੇ ਕਿੱਦਾਂ ਰੱਖੀ ਉਹ ਚੀਜ਼ ਨੂੰ, ਪਰ ਮੈਂ ਇਹੀ ਚੀਜ਼ ਕਹੂੰਗਾ ਕਿ ਉਪਰਾਲਾ ਬਹੁਤ ਵਧੀਆ ਕੀਤਾ ਜੀ ਇਹਨਾਂ ਨੇ। ਤੇ ਵੇਖੋ ਵੇਖੋ ਕਿੱਦਾਂ ਵੇਖੋ ਸੰਗਤ ਦੀ ਗਹਿਮਾ ਗਹਿਮ ਹੋ ਗਈ ਆ, ਐ ਸੰਗਤ ਭਰ ਗਈ ਆ। ਤੇ ਮਤਲਬ ਥੋੜ੍ਹੇ ਪੈਸਿਆਂ ਵਿੱਚ ਮੈਂ ਕਹਿੰਦਾ ਜੀ ਇੱਕ ਕੁਲਚਾ ਵੀ ਬੰਦਾ ਖਾ ਲੈਂਦਾ ਨਾ ਜੀ, ਤੇ ਮੈਨੂੰ ਨਹੀਂ ਲੱਗਦਾ ਕਿ ਦੁਬਾਰਾ ਉਹਦਾ ਦਿਲ ਕਰਦਾ ਹੋਵੇ। ਪਰ ਫਿਰ ਵੀ ਉਹ 13 ਜਿਹੜਾ 13 13 ਕਰਕੇ ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਇਹਨਾਂ ਨੇ ਤੋਰ ਤੋਰੀ ਆ ਜੀ, ਮਹਾਰਾਜ ਦੇ ਜਿਹੜੇ ਬੋਲ ਨੇ ਉਹਨਾਂ ਨੂੰ ਕਾਇਮ ਰੱਖਿਆ ਜੀ ਇਹਨਾਂ ਨੇ, ਤੇ ਕਾਇਮ ਰੱਖਦੇ ਰਹਿਣ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਵਾਹਿ ਖਾਲਸਾ, ਵਾਹਿ ਫਤਿਹ।
ਬਿਲਕੁਲ ਜੀ, ਤੁਸੀਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਆ ਅੰਮ੍ਰਿਤਸਰ ਦੀਆਂ ਖਾਲਸਾ ਕੁਲਚੇ ਵਾਲੇ ਦੀਆਂ, ਜਿੱਥੇ ਕਿ 13 13 ਦੇ ਨਾਂ ਤੇ ਅੱਜ langar ਲਗਾਇਆ ਗਿਆ ਤੇ ਕੁਲਚੇ ਜਿਹੜੇ ਨੇ ਵਰਤਾਏ ਜਾ ਰਹੇ ਨੇ। ਵੱਡੀ ਤਾਦਾਦ ਵਿੱਚ ਜਿਹੜੇ ਕਿ ਸੰਗਤਾਂ 13 ਰੁਪਏ ਦੇ ਜਿਹੜਾ ਕੁਲਚਾ ਛਕ ਰਹੀ ਆ ਤੇ ਨਾਲ ਗੁੜ ਵਾਲਾ ਕੜਾਹ, ਤੁਹਾਨੂੰ ਤਸਵੀਰਾਂ ਵੀ ਸਾਂਝੀ ਕਰਦਾ ਹਾਂ। ਇਹ ਗੁੜ ਵਾਲਾ ਕੜਾਹ ਵੀ ਜਿਹੜਾ ਤੁਹਾਨੂੰ 13 ਰੁਪਏ 'ਚ ਮਿਲੇਗਾ। ਤੁਸੀਂ ਦੇਖ ਸਕਦੇ ਹੋ ਕਿੰਨਾ ਜਿਹੜਾ ਕਿ ਇਹਦੇ ਵਿੱਚ ਪਾਇਆ ਦੇਸੀ ਘਿਓ ਦਾ, ਬਿਲਕੁਲ ਜੀ, ਦੇਸੀ ਘਿਓ ਦਾ ਪਾਇਆ ਗਿਆ। ਅਸੀਂ ਦੇਖਿਆ ਵਿਆਹ ਵਰਗਾ ਮਾਹੌਲ ਬਣਾਤਾ ਭਾਈ ਤੁਸੀਂ ਅੱਜ।
ਧੰਨਵਾਦ ਜੀ ਗੁਰੂ ਸਾਹਿਬ ਦਾ, ਉਹਨਾਂ ਨੇ ਬਖਸ਼ਿਸ਼ ਦਿੱਤੀ ਆ, ਸੋਝੀ ਪਾਈ ਆ। ਇੱਕ ਸ਼ੌਂਕ ਹੈ ਕਿ ਮਹੀਨੇ ਬਾਅਦ ਇਸ ਤਰ੍ਹਾਂ ਦਾ ਕੁਝ ਹੋ ਜਾਵੇ ਤੇ ਰੌਣਕ ਲੱਗ ਜਾਵੇ।
ਖਾਸ ਕਰਕੇ ਮੈਂ ਵੇਖਿਆ ਜੀ, ਮੇਰੇ ਨਾਲ ਦਾ ਮੁੰਡਾ ਕੈਮਰਾਮੈਨ ਕਹਿੰਦਾ ਭਾਈ ਦੇ ਚਿਹਰੇ ਤੇ ਬੜੀ ਖੁਸ਼ੀ ਆ, ਕਹਿੰਦਾ ਅਸੀਂ langar ਬੜੇ ਅਸੀਂ ਵੀ ਦੇਖੇ ਆ ਵਰਤਾਉਣ ਵਾਲੇ, ਪਰ ਇੰਨਾ ਜਿਹੜਾ ਬੰਦਾ ਕਹਿੰਦਾ ਕਹਿ ਲਓ ਵੀ ਕਾਹਲਾ ਵਾ langar ਵਰਤਾਉਣ ਵਾਸਤੇ, ਤੇ ਇੰਨਾ ਉਹਦੇ ਚਿਹਰੇ ਤੇ ਖੁਸ਼ੀ ਆ ਵੀ ਜਲਦੀ ਜਲਦੀ ਬਾਬਾ ਅਰਦਾਸ ਕਰਦੇ ਤੇ ਫਟਾਫਟ langar ਵਰਤਾ ਦੀ ਸੰਗਤ 'ਚ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਇਹ ਮੇਰਾ ਕੁਝ ਨਹੀਂ ਪਤਾ, ਇਹ ਜਿਹੜੇ ਲੋਕ ਆ ਰਹੇ ਆ ਪਤਾ ਨਹੀਂ ਕਿਹਦੇ ਪੈਰ ਗੁਰੂ ਨਾਨਕ ਸਾਹਿਬ ਦੇ ਬਣ ਕੇ ਆ ਜਾਣ ਤੇ ਮੇਰੇ ਘਰ 'ਚ ਹੋਰ ਬਰਕਤਾਂ ਪੈ ਜਾਣ। ਸੈਲਫਿਸ਼ ਕਿਤੇ ਨਾ ਕਿਤੇ ਤਾਂ ਮੈਂ ਵੀ ਹੋਊਂਗਾ, ਮੇਰਾ ਵੀ ਕਿਤੇ ਨਾ ਕੋਈ ਮਤਲਬ ਹੋਏਗਾ, ਲੇਕਿਨ ਮੇਰਾ ਇਹ ਕਿ ਜੋ ਮੇਰੇ ਘਰ ਆਵੇ, ਜਦੋਂ ਉਹ ਜਾਵੇ ਨਾ ਤੇ ਹੱਸਦਾ ਜਾਵੇ, ਬਸ ਮੈਂ ਇਸ ਨੀਅਤ ਨਾਲ ਲੱਗਾ ਹੋਇਆ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਜਿੱਥੇ ਤੁਹਾਨੂੰ 13 ਰੁਪਏ ਦਾ ਕੁਲਚਾ ਮਿਲੇਗਾ, ਉੱਥੇ ਤੁਹਾਨੂੰ ਗੁੜ ਵਾਲਾ ਕੜਾਹ ਮਿਲੂਗਾ ਦੇਸੀ ਘਿਓ ਦਾ। ਬਾਬਾ ਜੀ ਨਾਲ ਵੀ ਗੱਲ ਕਰਦੇ ਹਾਂ। ਬਾਬਾ ਜੀ, ਅੱਜ ਕਿਸ ਤਰ੍ਹਾਂ ਲੱਗ ਰਿਹਾ, ਦੇਸੀ ਘਿਓ ਦਾ ਪ੍ਰਸ਼ਾਦਾ ਮਿਲ ਰਿਹਾ ਤੁਹਾਨੂੰ, ਜਿਹੜਾ ਗੁੜ ਵਾਲਾ ਕੜਾਹ ਮਿਲ ਰਿਹਾ, ਤੇ ਜਿਹੜਾ 60-70 ਰੁਪਏ ਦਾ ਕੁਲਚਾ ਸੀ ਅੱਜ 13 ਰੁਪਏ ਦਾ ਮਿਲ ਰਿਹਾ, ਕੀ ਕਹਿਣਾ ਚਾਹੋਗੇ?
ਮਹਾਰਾਜ ਵੇਖੋ, ਖਾਲਸਾ ਕੁਲਚਾ ਵਾਲਿਆਂ ਦੇ ਬਹੁਤ ਜਾਣੀ ਮਹਾਰਾਜ ਦੀ ਕਿਰਪਾ ਵਾ, ਇਹ ਇਦਾਂ daswandh ਕੱਢਦੇ ਹੀ ਰਹਿੰਦੇ ਆ ਤੇ ਬੜੀ ਇਹਨਾਂ ਦੀ ਕਿਰਪਾ। ਚਲੋ ਇਹਨਾਂ ਨੇ ਬੜਾ ਸੋਹਣਾ ਉਪਰਾਲਾ ਕੀਤਾ ਬਾਬਾ ਦੀਪ ਸਿੰਘ ਦੀ ਧਰਤੀ ਤੇ, ਗੁਰੂ ਰਾਮਦਾਸ ਦੀ ਤਾਂ ਅੰਮ੍ਰਿਤਸਰ ਧਰਤੀ ਆ, ਤੇ ਬੜੀ ਕਿਰਪਾ ਇਹਨਾਂ ਦੇ, ਕਿਰਪਾ ਹੋਵੇ ਤਾਂ ਹੀ ਕੀਤਾ ਜਾਂਦਾ, ਉਦਾਂ ਦੇ ਇੰਨਾ ਦਾਨ ਪੁੰਨ ਨਹੀਂ ਹੁੰਦਾ। ਪਰ 60-70 ਰੁਪਏ ਦਾ ਕੁਲਚਾ ਅੱਜ 13 ਰੁਪਏ ਦਾ ਦੇ ਰਿਹਾ, ਤੇ ਦੇਸੀ ਘਿਓ ਦਾ ਪ੍ਰਸ਼ਾਦ ਵੇਖੋ ਉਹ ਵੀ 13 ਰੁਪਏ ਦਾ ਦੇ ਰਿਹਾ। ਬੜੀ ਕਿਰਪਾ ਮਹਾਰਾਜ ਦੀ।
ਤੇ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਖਾਸ ਕਰਕੇ ਅੰਮ੍ਰਿਤਸਰ ਸਾਹਿਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਦੇ ਲੋਕਾਂ ਨੂੰ ਇਹ ਅਪੀਲ ਕਰਦੇ ਆ ਵੀ ਆਓ, ਵੱਧ ਤੋਂ ਵੱਧ 1 ਤੋਂ 3 ਵਜੇ ਤੱਕ ਟਾਈਮ ਆ, ਤੇ ਆਪਣੇ ਵੱਧ ਤੋਂ ਵੱਧ ਸ਼ਮੂਲੀਅਤ ਕਰੋ ਤੇ ਪ੍ਰਸ਼ਾਦਾ ਪਾਣੀ ਛਕੋ, ਕੁਲਚਾ ਛਕੋ, ਪ੍ਰਸ਼ਾਦ ਖੜੋ ਦੇਸੀ ਘਿਓ ਦਾ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸੰਗਤਾਂ ਨਾਲ, ਜਿਹੜੇ ਕਿ ਸੰਗਤਾਂ ਅੱਜ ਵੱਡੀ ਤਾਦਾਦ ਵਿੱਚ 13-13 ਰੁਪਏ ਦਾ ਜਿਹੜਾ ਕਿ ਬਾਬੇ ਨਾਨਕ ਨੂੰ langar ਸ਼ੁਰੂ ਕੀਤੀ ਗਈ ਸੀ, ਅੱਜ ਪ੍ਰਥਾ ਜਿਹੜੀ ਸ਼ੁਰੂ ਕੀਤੀ ਗਈ ਸੀ। ਤੁਸੀਂ ਦੇਖ ਸਕਦੇ ਹੋ ਭਾਈ ਸਾਹਿਬ ਦਾ ਕਹਿਣਾ ਵੀ 50 ਤੋਂ ਵੱਧ ਜਿਹੜੇ ਕਿ ਉਹਨਾਂ ਦਾ ਬੰਦੇ ਲਾਏ ਨੇ, ਤੇ ਤੰਦੂਰਾਂ ਦੀ ਗੱਲ ਕਰੀਏ, ਤੰਦੂਰ ਜਿਹੜੇ ਨੇ 7 ਤੋਂ 8 ਤੰਦੂਰ ਲਾਏ ਨੇ।
ਅੱਜ 1500 ਤੋਂ ਲੈ ਕੇ 2000 ਤੱਕ ਜਿਹੜੇ ਕੁਲਚੇ ਵਰਤਾਏ ਜਾਣੇ ਨੇ ਸਿਰਫ 13 13 ਰੁਪਏ 'ਚ। ਇਹੋ ਕੁਲਚਾ ਤੁਹਾਨੂੰ ਅੱਗੇ ਪਿੱਛੇ 70 ਤੋਂ ਲੈ ਕੇ 100 ਤੱਕ ਮਿਲੂਗਾ, ਪਰ ਅੱਜ ਬਾਬੇ ਨਾਨਕ ਦੇ ਨਾਲ ਤੇ ਤੁਹਾਨੂੰ ਸਿਰਫ 13 13 ਰੁਪਏ ਦਾ ਮਿਲੂਗਾ ਤੇ ਨਾਲ ਦੇਸੀ ਘਿਓ ਦਾ ਜਿਹੜਾ ਪ੍ਰਸ਼ਾਦ ਆ। ਸਾਡੀ ਸੰਗਤਾਂ ਅਪੀਲ ਆ ਅੰਮ੍ਰਿਤਸਰ ਸਾਹਿਬ ਦੀਆਂ ਵੀ ਜਿੱਥੇ ਵੀ ਸੰਗਤਾਂ ਹੈਗੀਆਂ ਅੰਮ੍ਰਿਤਸਰ ਸਾਹਿਬ ਦੇ ਲੋਕ ਨੇ, ਇਸ ਚੀਜ਼ ਦਾ langar ਦਾ ਵੱਧ ਤੋਂ ਵੱਧ ਫਾਇਦਾ ਲੈਣ, ਜਿਹੜਾ ਕਿ ਖਾਲਸਾ ਕੁਲਚੇ ਵੱਲੋਂ ਇਹ ਜਿਹੜਾ ਲਗਾਇਆ ਗਿਆ ਵਾ। ਭਾਈ ਸਾਹਿਬ ਪਹਿਲੋਂ ਸਾਲ ਬਾਅਦ ਲਾਉਂਦੇ ਸੀ ਕੁਲਚਾ 13 13 ਦਾ, ਪਰ ਹੁਣ ਉਹਨਾਂ ਕਹਿਣਾ ਵੀ ਹਰ ਮਹੀਨੇ ਦੇ ਇੱਕ ਦਿਨ ਜਿਹੜਾ ਇਹ ਕੁਲਚਾ 13 13 ਦੇ ਬਾਬੇ langar ਜ਼ਰੂਰ ਲਾਇਆ ਜਾਊਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।